ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿੰਗ ਕਮੇਟੀ ਦੀ ਮਹੱਤਵਪੂਰਨ ਮੀਟਿੰਗ ਤੋਂ ਬਾਅਦ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਪ੍ਰੈਸ ਕਾਨਫਰੰਸ ਕਰਕੇ ਪੰਜਾਬ ਸਰਕਾਰ ਵੱਲੋਂ ਹਾਲ ਹੀ ਵਿੱਚ ਦਰਜ ਕੀਤੀ ਗਈ ਐਫ ਆਈ ਆਰ ਨੂੰ ਸਿੱਧੀ ਤੌਰ ਤੇ ਸਰਕਾਰੀ ਦਖਲਅੰਦਾਜ਼ੀ ਦਾ ਨਤੀਜਾ ਕਰਾਰ ਦਿੱਤਾ। ਉਹਨਾਂ ਨੇ ਕਿਹਾ ਕਿ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜੇ ਮਾਮਲਿਆਂ ਵਿੱਚ ਸਰਕਾਰ ਦਾ ਦਖਲ ਅਕਾਲ ਤਖਤ ਸਾਹਿਬ ਦੀ ਅਥਾਰਟੀ ਨੂੰ ਚੁਣੌਤੀ ਦੇਣ ਦੇ ਬਰਾਬਰ ਹੈ।
ਅੰਤਰ ਕਮੇਟੀ ਦੇ ਸ਼ਾਰਟ ਨੋਟਿਸ ਤੇ, ਬਹੱਤਰ ਘੰਟੇ ਦੇ ਨੋਟਿਸ ਤੇ ਇਹ ਮੀਟਿੰਗ ਸੱਦੀ ਗਈ ਸੀ, ਜਿਹਦੇ ਵਿੱਚ ਇੱਕ ਨੁਕਾਤੀ ਏਜੰਡਾ ਸੀ ਕਿ ਆਉਂਦੇ ਦਿਨੀਂ ਪੰਜਾਬ ਸਰਕਾਰ ਵੱਲੋਂ ਇੱਕ ਕ੍ਰਿਮੀਨਲ ਜਿਹੜਾ ਪਰਚਾ ਦਰਜ ਕਰਨ ਸੰਬੰਧੀ। ਇਹ ਅਸੀਂ ਸਾਰਿਆਂ ਨੇ ਬੈਠ ਕੇ ਵਿਚਾਰ ਕਰਕੇ ਜਿਹੜਾ ਅੱਜ ਮਤਾ, ਉਹ ਐਜ it ਜੇ ਮੈਂ ਤੁਹਾਨੂੰ ਪੜ੍ਹ ਦਿੰਦਾ, ਉਹਦੇ ਵਿੱਚ ਸਾਰੇ ਜਿਹੜੇ ਉਹ ਪੱਖ ਸਪਸ਼ਟ ਹੋ ਜਾਣਗੇ ਤੁਹਾਨੂੰ ਸਾਰਿਆਂ ਨੂੰ, ਕਿਉਂਕਿ ਇਹ ਵੀਹ ਸੌ ਤੇਰਾਂ ਦਾ ਮਸਲਾ ਪਹਿਲਾਂ ਮੈਂ ਪ੍ਰੈਸ ਕਾਨਫਰੰਸ ਬੋਲਣ ਤੋਂ ਪਹਿਲਾਂ ਇਹ ਤੁਹਾਨੂੰ ਸਾਰਿਆਂ ਨੂੰ ਸਪਸ਼ਟ ਕਰਨਾ ਚਾਹੁੰਦਾ ਕਿ ਜਿਹੜੀ ਡਾਕਟਰ ਈਸਰ ਸਿੰਘ ਦੀ ਰਿਪੋਰਟ ਸ੍ਰੀ ਅਕਾਲ ਤਖਤ ਸਾਹਿਬ ਤੇ ਸੌਂਪੀ ਸੀ, ਉਸ ਰਿਪੋਰਟ ਵਿੱਚ ਕਿਧਰੇ ਵੀ ਸਰੂਪ ਲਾਪਤਾ ਦਾ ਜ਼ਿਕਰ ਨਹੀਂਗਾ। ਔਰ ਉਹ ਜਿਹੜੀ ਹਜ਼ਾਰ ਪੇਜ ਦੀ ਰਿਪੋਰਟ ਆ, ਉਹ ਅਸੀਂ ਆਲਰੇਡੀ ਆਪਣੀ ਵੈਬਸਾਈਟ ਤੇ ਪਾ ਚੁੱਕੇ ਆ, ਕੋਈ ਵੀ ਦੇਖ ਸਕਦਾ। ਉਹ ਤੋਂ ਇਲਾਵਾ ਇੱਕ ਦਸ ਪੇਜ ਦੀ ਰਿਪੋਰਟ ਸੀ ਵੱਖ-ਵੱਖ ਜਿਹੜੇ ਕਰਮਚਾਰੀਆਂ ਦੇ ਸਬੰਧ ਦੇ ਵਿੱਚ, ਉਹ ਵੀ ਵੈਬਸਾਈਟ ਤੇ ਪਈ ਆ, ਉਹ ਵੀ ਸਾਰੇ ਦੇਖ ਸਕਦੇ ਆ। ਸੋ ਅੱਜ ਲੰਮੀ ਡਿਸਕਸ਼ਨ ਤੋਂ ਬਾਅਦ ਇਹ ਜਿਹੜਾ ਸਮੁੱਚੇ ਤੌਰ ਤੇ ਇੱਕ ਮਤਾ ਆਇਆ, ਉਹ ਸਾਰੇ ਪੱਖ ਤੁਹਾਡੇ ਸਪਸ਼ਟ ਕਰਦਾ ਕਿ ਪੰਜਾਬ ਦੀ ਸਰਕਾਰ ਵੀਹ ਸੌ ਬਾਈ ਵਿੱਚ ਬਰਗਾੜੀ ਕਾਂਡ ਨੂੰ ਚਮਕਾ ਕੇ, ਲੋਕਾਂ ਨੂੰ ਗੁੰਮਰਾਹ ਕਰਕੇ, ਅਸਲੀਅਤ ਤੋਂ ਓਹਲੇ ਰੱਖ ਕੇ ਸੋਸ਼ਲ ਮੀਡੀਆ ਰਾਹੀਂ ਉਪਜ ਵਿੱਚ ਆਈ ਸੀ, ਤੇ ਚਾਰ ਸਾਲ ਤੋਂ ਬਾਅਦ ਅੱਜ ਲੋਕ ਉਹਦੇ ਵੀ ਸਵਾਲ ਚੁੱਕਦੇ ਆ ਵੀ ਉਹਦਾ ਕੀ ਬਣਿਆ।